ਹਰਿਆਣਾ ਦੇ ਦਲਿਤ ਆਈਪੀਐਸ ਅਫਸਰ ਪੂਰਨ ਕੁਮਾਰ ਦੀ ਖੁਦਕੁਸ਼ੀ ਦੇ ਮਾਮਲੇ ਮੱਦੇਨਜ਼ਰ ਰੱਖਦੇ ਹੋਏ ਦਲਿਤ ਭਾਈਚਾਰੇ ਵੱਲੋਂ ਅਤੇ ਕਮਾਂਡਰ ਜਸਕਰਨ ਸਿੰਘ ਦੀ ਦੇਖਰੇਖ ਹੇਠ ਵਿੱਚ ਕੱਢਿਆ ਗਿਆ ਕੈਂਡਲ ਮਾਰਚ। AV Punjab News ਦੀ ਖਾਸ ਰਿਪੋਰਟ।
ਪਿੱਛੇ ਆਇਓ, ਥੋੜਾ ਪਿੱਛੇ ਆਇਓ।
ਰਾਜਨੀਤਿਕ ਅੰਦੋਲਨ ਕਰੋਗੇ ਤੇ ਤੁਹਾਨੂੰ ਜਿਹੜਾ ਕੁਚਲ ਦਿੱਤਾ ਜਾਏਗਾ, ਤੁਹਾਨੂੰ ਮਾਰ ਦਿੱਤਾ ਜਾਏਗਾ। ਇਸ ਕਰਕੇ ਜਿਹੜੀ ਅਣਖ ਸਾਡੇ ਬਜ਼ੁਰਗਾਂ ਨੇ, ਗੁਰੂ ਗਿਆਨਦਾਸ ਮਹਾਰਾਜ ਨੇ, ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬ ਨੇ, ਬਾਬਾ ਬਲਕਾਰ ਸਿੰਘ ਹੋਣਾਂ ਨੇ, ਜੋ ਅਣਖ ਸਾਡੇ ਵਿੱਚ ਪੰਡਤ ਬਖਸ਼ੀ ਰਾਮ, ਜਿਹੜੇ ਬਜ਼ੁਰਗ ਆਰਸੀ ਸੰਗਤ ਸਾਹਿਬ ਹੋਣਾਂ ਨੇ, ਡੀਡੀ ਕਲਿਆਣੀ ਸਾਹਿਬ ਹੋਣਾਂ ਨੇ, ਉਹ ਪੀੜ੍ਹੀ ਹੁਣ ਸਾਡੇ ਵਿੱਚੋਂ ਜਾ ਚੁੱਕੀ ਆ। ਹੁਣ ਇਹ ਜ਼ਿੰਮੇਵਾਰੀ ਜਿਹੜੀ ਆ, ਉਹ ਅਗਲੀ ਪੀੜ੍ਹੀ ਤੇ ਆਣ ਪਈ ਆ। ਬਾਬਾ ਮਹਿੰਦਰ ਸਿੰਘ ਹੋਣਾਂ ਦੇ ਵਾਰਸ ਇੱਥੇ ਬੈਠੇ ਨੇ, ਬਾਬਾ ਬਲਕਾਰ ਸਿੰਘ ਹੋਣਾਂ ਦੇ ਵਾਰਸ ਇੱਥੇ ਬੈਠੇ ਨੇ, ਤੇ ਗੁਰੂ ਗਿਆਨਦਾਸ ਮਹਾਰਾਜ ਦੇ ਵਾਰਸ ਇੱਥੇ ਬੈਠੇ ਨੇ, ਪੰਡਤ ਬਖਸ਼ੀ ਰਾਮ ਦੇ ਵਾਰਸ ਇੱਥੇ ਬੈਠੇ ਨੇ। ਸੋ ਅਸੀਂ ਸਾਰੇ ਉਹਨਾਂ ਬਜ਼ੁਰਗਾਂ ਤੋਂ ਸੇਧ ਲੈ ਕੇ, ਕਿਉਂਕਿ ਪੀੜ੍ਹੀ ਨੂੰ ਚਾਹੀਦੀ ਆ, ਜੇ ਉਹਨਾਂ ਨੇ ਆਹ ਥਾਂ ਬਣਾਈ ਸੀ ਤੇ ਅੱਜ ਆਪਾਂ ਇੱਥੇ ਆ ਕੇ ਬੈਠ ਗਏ।
ਮਨੁਵਾਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਮਨੁਵਾਦੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਕਰਦੀ ਨਹੀਂ ਚਲੇਗੀ, ਨਹੀਂ ਚਲੇਗੀ।
ਜਲਦੀ, ਜਲਦੀ, ਜਲਦੀ।
ਮੈਂ ਉੱਥੇ ਕਰ ਲੈਂਦੇ ਆ।
ਬਾਬਾ ਜੀ ਨੂੰ ਆਉਣ ਦੋ। ਧੱਕੇ ਕਿਉਂ ਮਾਰਨ ਦੇ ਯਾਰ?
ਸੁਨੀਲ ਭਾਜੀ, ਪਿੱਛੇ ਕਰੋ ਫੋਨ ਥੋੜਾ। ਬਾਬਾ ਸਾਹਿਬ ਤੁਹਾਡੀ ਫੌਜ ਤੇ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਹਾਏ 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 ਹਾਏ, ਕੇਂਦਰ ਸਰਕਾਰ ਹਾਏ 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 ਹਾਏ।
ਜਾਓ ਮੋਟਰਸਾਈਕਲ ਲੈ ਆਓ।
ਜਾਤੀਵਾਦ। ਇਹਨਾਂ ਸਾਰਿਆਂ ਨੇ ਜਿਹੜਾ ਅਗਵਾਈ ਕਰਕੇ ਸੱਚਖੰਡ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੋਂ ਜਿਹੜਾ ਕਬਜ਼ਾ ਹਟਾਇਆ ਸੀ, ਤੇ ਅਸੀਂ ਉਹਨਾਂ ਦੇ ਵਾਰਸ ਹਾਂ। ਇਹ ਅੱਜ ਦੇ ਦਿਨ ਦੀ ਜਿਹੜੀ ਲੜਾਈ ਸਾਡੇ ਬਜ਼ੁਰਗਾਂ ਨੇ ਲੜੀ ਸੀ, ਠੀਕ 2 ਦਿਨ ਬਾਅਦ 12 ਅਕਤੂਬਰ ਨੂੰ ਇਹਨਾਂ ਨੇ ਆਜ਼ਾਦ ਕਰਾਇਆ ਤੇ 15 ਅਕਤੂਬਰ ਨੂੰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅੱਜ ਬਣੀ ਆ, ਉਹ ਬਣਾਉਣ ਵਾਲੇ ਤੁਹਾਡੇ ਬਜ਼ੁਰਗ। ਉਹਦੀ ਰੱਖਿਆ ਵਾਸਤੇ ਜਦੋਂ ਰੌਲਾ ਪਿਆ ਤੇ ਉਹਦੀ ਰੱਖਿਆ ਵਾਸਤੇ ਉਹਦਾ ਜਿਹੜਾ ਰਾਜਨੀਤਿਕ ਵਿੰਗ ਬਣਾਇਆ ਸ਼੍ਰੋਮਣੀ ਅਕਾਲੀ ਦਲ, ਉਹਦੇ ਵਿੱਚ ਜਿਹੜਾ ਲਹੂ ਡੋਲਿਆ, ਉਹ ਵੀ ਤੁਹਾਡੇ ਬਜ਼ੁਰਗਾਂ ਨੇ। ਨਨਕਾਣਾ ਸਾਹਿਬ ਤੋਂ ਯਾਦ ਕਰੋ। ਗੇਟ ਤੱਕ ਜਾਣਾ, ਬੜਾ ਸ਼ਾਂਤੀਪੂਰਨ ਜਾਣਾ ਤੇ ਜਿਹੜੇ ਰਾਜੇ ਅੱਗੇ ਅਗਵਾਈ ਕਰਕੇ ਆਗੂ ਦੇ ਰਹੇ, ਉਹਨਾਂ ਸਾਰਿਆਂ ਦਾ ਆਪਾਂ ਪਤਾ ਲੱਗਣਾ ਚਾਹੀਦਾ, ਚਾਹੇ ਸਾਡਾ ਸਮਾਜ 40 ਲੱਖ ਆ, ਤੇ ਮੈਂ ਸਾਰੇ ਸਮਾਜ ਦੀ ਜਿੰਨੀ ਗਿਣਤੀ ਇੱਥੇ ਹੋਣੀ ਚਾਹੀਦੀ ਆ। ਤੇ ਅੰਮ੍ਰਿਤਸਰ ਗੜ੍ਹ ਆ, ਅੰਮ੍ਰਿਤਸਰ ਜ਼ਿਲ੍ਹਾ ਇੱਕ ਅਜਿਹਾ ਜ਼ਿਲ੍ਹਾ ਜਿੱਥੇ ਤੁਹਾਡੇ ਸਮਾਜ ਦੇ ਚਾਰ ਐਮਐਲਏ ਬਣਦੇ ਆ। ਆਹ ਅੰਮ੍ਰਿਤਸਰ ਵੈਸਟ।
ਵੀਰ ਜੀ, ਹੋਰ ਪਿੱਛੇ ਆ ਜਾਓ, ਸਾਰਿਆਂ ਦੀ ਆ ਜਾਏਗੀ।
ਚਲੋ, ਹੋ ਜਾਓ ਪਿੱਛੇ। ਪ੍ਰਧਾਨ ਜੀ।
2 ਮਿੰਟ ਜੀ, 2 ਮਿੰਟ।
ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਾਤੀਵਾਦ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਛੂਆਛਾਤ ਬੰਦ ਕਰੋ, ਬੰਦ ਕਰੋ। ਹਾਏ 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 ਹਾਏ, ਜਾਤੀਵਾਦ ਨਹੀਂ ਚਲੇਗਾ, ਨਹੀਂ ਚਲੇਗਾ, ਨਹੀਂ ਚਲੇਗਾ। ਜਾਤੀਵਾਦ ਬੰਦ ਕਰੋ, ਬੰਦ ਕਰੋ, ਬੰਦ ਕਰੋ। ਡੀਜੀਪੀ ਹਰਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਜੀਪੀ ਹਰਿਆਣਾ ਹਾਏ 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 ਹਾਏ। ਡੀਜੀਪੀ ਹਰਿਆਣਾ ਹਾਏ।
ਜਾਤੀਵਾਦ ਮੁਰਦਾਬਾਦ, ਜਾਤੀਵਾਦ ਮੁਰਦਾਬਾਦ, ਜਾਤੀਵਾਦ ਮੁਰਦਾਬਾਦ। ਐਸਸੀ, ਐਸਟੀ, ਓਬੀਸੀ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ। SC, ST, OBC.
DGP Haryana ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਜੀਪੀ ਹਰਿਆਣਾ ਹਾਏ ਹਾਏ ਹਾਏ। ਡੀਜੀਪੀ ਹਰਿਆਣਾ ਹਾਏ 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 ਹਾਏ। ਡੀਜੀਪੀ ਹਰਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਜੀਪੀ ਹਰਿਆਣਾ ਹਾਏ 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 ਹਾਏ। ਡੀਜੀਪੀ ਹਰਿਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਨਹੀਂ ਬੋਲਣਾ। ਸਮੁੱਚੇ ਵਾਲਮੀਕੀ ਅਤੇ ਮਜ਼੍ਹਬੀ ਸਿੱਖ ਸਮਾਜ ਵੱਲੋਂ ਅਤੇ ਸਮੁੱਚੇ ਭਾਈਚਾਰੇ ਵੱਲੋਂ, ਇਹ ਗੁਰੂਆਂ ਦੀ ਧਰਤੀ ਆ ਜਿੱਥੇ ਸੰਭੇ ਸਾਝੀਵਾਲਤਾ ਦਾ ਸੁਨਾਹ ਜਾਂਦਾ, ਜਿੱਥੇ ਜਾਤ ਪਾਤ ਛੂਤ ਛਾਤ ਨਾਂ ਦੀ ਕੋਈ ਥਾਂ ਨਹੀਂ। ਇਸ ਭਾਰਤ ਖੰਡ ਦੀ ਧਰਤੀ ਦੇ ਉੱਤੇ, ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਿਹਾ ਜਾਂਦਾ, ਉਸ ਧਰਤੀ ਦੇ ਉੱਤੇ ਸੰਵਿਧਾਨ ਦੇ ਰਾਜ ਦੇ ਵਿੱਚ ਭਾਰਤ ਦੀ ਸੁਪਰੀਮ ਕੋਰਟ ਦੇ ਸਭ ਤੋਂ ਵੱਡੇ ਮੁੱਖ ਨਿਆਂਧੀਸ਼ ਦੇ ਉੱਤੇ ਜੁੱਤੀ ਸੁੱਟੀ ਜਾਂਦੀ ਹੈ ਤੇ ਦੂਸਰਾ ਭਾਰਤ ਦਾ ਸਭ ਤੋਂ ਇਲਾਈਟ ਕੈਡਰ ਦੇ ਵਿੱਚੋਂ, ਆਈਪੀਐਸ ਕੈਡਰ ਦੇ ਵਿੱਚੋਂ ਸਾਡੇ ਇੱਕ ਨੌਜਵਾਨ, ਸਾਡੇ ਸਮਾਜ ਦੇ ਇੱਕ ਸਾਥੀ ਦਾ ਇੰਸਟੀਟਿਊਸ਼ਨਲ ਕਤਲ ਕਰ ਦਿੱਤਾ ਜਾਂਦਾ। ਜਾਤੀਵਾਦ ਦੇ ਨਾਂ ਦੇ ਉੱਤੇ ਪਿਛਲੇ ਕਈ ਸਾਲਾਂ ਤੋਂ ਆਈਪੀਐਸ ਵਾਏ ਪੂਰਨ ਕੁਮਾਰ ਨੂੰ ਜਿਹੜਾ ਪ੍ਰਤਾੜਿਤ ਕੀਤਾ ਗਿਆ, ਜਿਹਦੇ ਤੋਂ ਬਾਅਦ ਉਹਨਾਂ ਦੇ ਉੱਤੇ ਸਾਜ਼ਿਸ਼ਾਂ ਕਰ ਦਿੱਤੀਆਂ ਗਈਆਂ, ਜਿਹਦੇ ਤੋਂ ਦੁਖੀ ਹੋ ਕੇ ਉਹਨਾਂ ਨੂੰ ਆਤਮ ਹੱਤਿਆ ਵਰਗਾ ਜਿਹੜਾ ਕਦਮ ਚੁੱਕਣਾ ਪਿਆ। ਸੋ ਜੇ ਇਸ ਦੇਸ਼ ਦੇ ਵਿੱਚ ਭਾਰਤ ਦੀ ਸਰਵੋੱਚ ਨਿਆਂਇਆਲੇ ਦੇ ਸਰਵੋੱਚ ਜੱਜ ਸਾਹਿਬਾਨ, ਚੀਫ ਜਸਟਿਸ ਆਫ ਇੰਡੀਆ ਜਿਹੜੇ ਬੀ ਆਰ ਗਵਈ ਸਾਹਿਬ ਨੇ ਅਤੇ ਆਈਪੀਐਸ ਵਾਏ ਪੂਰਨ ਕੁਮਾਰ, ਜਿਹੜੇ ਕਿ ਟੌਪ ਬਰਾਸ ਬਿਊਰੋਕ੍ਰੇਸੀ ਦੇ ਵਿੱਚ ਆਉਂਦੇ ਨੇ, ਜੇ ਉਹਨਾਂ ਦੇ ਨਾਲ ਇਹ ਹਾਲਾਤ ਨੇ ਤਾਂ ਤੁਸੀਂ ਸੋਚੋ ਕਿ ਭਾਰਤ ਦੇ ਅੰਦਰ ਦਲਿਤ, ਪਛੜੇ ਤੇ ਮਿਨੋਰਟੀਆਂ ਦੇ ਨਾਲ, ਐਸਸੀ, ਐਸਟੀ, ਓਬੀਸੀ ਮਿਨੋਰਟੀਆਂ ਦੇ ਨਾਲ ਪਿੰਡ ਪਿੰਡ, ਸ਼ਹਿਰ ਸ਼ਹਿਰ ਕਿਸ ਤਰੀਕੇ ਦਾ ਵਰਤਾਓ ਹੋ ਰਿਹਾ ਹੋਵੇਗਾ। ਸੋ ਅੱਜ ਇਸ ਗੱਲ ਨੂੰ ਲੈ ਕੇ ਕੇਂਦਰੀ ਵਾਲਮੀਕ ਮੰਦਿਰ ਅੰਮ੍ਰਿਤਸਰ ਅਤੇ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸੰਤ ਬਾਬਾ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਹੁਣਾਂ ਦੀ ਅਗਵਾਈ ਦੇ ਵਿੱਚ ਜਿਹੜਾ ਰੋਸ ਕੀਤਾ ਗਿਆ ਤੇ ਕੈਂਡਲ ਮਾਰਚ ਕੀਤਾ ਗਿਆ, ਕਿਉਂਕਿ ਸਾਰੇ ਸਮਾਜ ਦੇ ਅੰਦਰ ਇਸ ਗੱਲ ਨੂੰ ਲੈ ਕੇ ਬੜੀ ਚਿੰਤਾ ਹੈ, ਬੜਾ ਦੁੱਖ ਹੈ ਕਿ ਸਾਡਾ ਇੱਕ ਕਲਾਸ 1 ਅਫਸਰ ਤੇ ਟੌਪ ਬਰਾਸ ਜਿਹੜਾ ਕੈਡਰ ਹੋਵੇ, ਆਈਪੀਐਸ ਕੈਡਰ, ਉਹਦੇ ਨਾਲ ਇੱਕ ਅਜਿਹਾ ਸਲੂਕ ਕਰਕੇ ਉਹਨੂੰ ਇਸ ਦੁਨੀਆ ਦੇ ਵਿੱਚੋਂ ਰੁਖਸਤ ਕਰਨਾ ਪਿਆ, ਜਾਂ ਕਿੱਥੇ ਉਹਨਾਂ ਨੇ ਆਪਣੀ ਰਿਟਾਇਰਮੈਂਟ ਲੈ ਕੇ ਆਪਣੇ ਸਮਾਜ ਜਾਂ ਆਪਣੇ ਪਰਿਵਾਰ ਵਾਸਤੇ ਜਿਹੜਾ ਉਹਨਾਂ ਨੇ ਕੰਮ ਕਰਨਾ ਸੀ, ਉਹਨਾਂ ਨੂੰ ਆਪਣੀ ਜੀਵਨ ਲੀਲਾ ਖਤਮ ਕਰਨੀ ਪਈ ਆ। ਇਹਦੇ ਉੱਤੇ ਤੁਰੰਤ ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਦੇ ਉੱਤੇ ਐਫਆਈਆਰ ਕੀਤੀ ਗਈ ਆ, ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਉਹਨਾਂ ਨੂੰ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਅਨੁਸਾਰ ਬੜਾ ਜਿਹੜਾ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਅੱਜ 5-6 ਦਿਨ ਹੋ ਗਏ ਆ ਕਿ ਵਾਈ ਪੀ ਕੁਮਾਰ ਜਿਹੜੇ ਆਈਪੀਐਸ ਨੇ, ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦਾ ਸੰਸਕਾਰ ਵੀ ਨਹੀਂ ਕੀਤਾ ਜਾ ਰਿਹਾ ਕਿ ਇੱਕ ਆਈਪੀਐਸ ਪਹਿਲਾਂ ਉਹਨੇ ਆਪਣੀ ਜ਼ਿੰਦਗੀ ਖਤਮ ਕੀਤੀ ਤੇ ਦੂਸਰਾ ਉਹਨੂੰ ਸੰਸਕਾਰ ਕਰਨ ਲਈ ਵੀ ਉਹਦੇ ਪਰਿਵਾਰ ਨੂੰ ਐਜੀਟੇਟ ਕਰਨਾ ਪੈ ਰਿਹਾ। ਚੰਡੀਗੜ੍ਹ ਦੇ ਵਿੱਚ ਵੀ ਸਮਾਜਿਕ ਸੰਸਥਾਵਾਂ ਨੇ ਐਜੀਟੇਟ ਕੀਤਾ। ਸੋ ਇਹ ਜਿਹੜਾ ਸਮਾਜ ਦੇ ਅੰਦਰ ਇਸ ਗੱਲ ਦਾ ਦਿਨੋਂ ਦਿਨ ਰੋਸ ਵੱਧਦਾ ਜਾ ਰਿਹਾ। ਸੋ ਸਾਡੀ ਸਰਕਾਰ ਨੂੰ ਬੇਨਤੀ ਹੈ, ਕੇਂਦਰ ਸਰਕਾਰ ਨੂੰ ਵੀ ਬੇਨਤੀ ਹੈ, ਹਰਿਆਣਾ ਸਰਕਾਰ ਨੂੰ ਵੀ ਬੇਨਤੀ ਹੈ ਤੇ ਬਾਕੀ ਪੂਰੇ ਭਾਰਤ ਦੀਆਂ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਉਹ ਕੇਂਦਰ ਸਰਕਾਰ ਨਾਲ ਗੱਲ ਕਰਨ, ਕਿਉਂਕਿ ਸਾਡਾ ਸਮਾਜ ਜਿਹੜਾ ਆ ਉਹ ਪੂਰੇ ਭਾਰਤ ਖੰਡ ਦੀ ਧਰਤੀ ਉੱਤੇ ਐਸਸੀ, ਐਸਟੀ, ਓਬੀਸੀ ਸਮਾਜ ਜਿਹੜਾ ਵੱਸਦਾ ਆ ਤੇ ਉਹ ਸਾਰਾ ਸਮਾਜ ਇਸ ਗੱਲ ਦੇ ਉੱਤੇ ਇੱਕ ਦੂਜੇ ਦੇ ਨਾਲ ਇਕੱਠਾ ਆ। ਸੋ ਇਹੀ ਬੇਨਤੀ ਕਰਦੇ ਹੋਏ ਅੱਜ ਅਸੀਂ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਪਣੇ ਸਮਾਜ ਨੇ ਜਿਹੜਾ ਕੈਂਡਲ ਮਾਰਚ ਕੀਤਾ।
ਭੀਮ ਜੈ ਭਾਰਤ ਸਾਥੀਓ, ਸਭ ਤੋਂ ਪਹਿਲੇ ਮੈਂ ਧੰਨਵਾਦੀ ਹਾਂ ਕੇਂਦਰੀ ਵਾਲਮੀਕੀ ਮੰਦਰ ਔਰ ਦਸ਼ਮੇਸ਼ ਤਰਨਾ ਦਲ ਦੇ ਮੁਖੀ ਬਾਬਾ ਮੇਜਰ ਸੋਢੀ ਜੀ ਦਾ। ਜੋ ਘਟਨਾ ਅੱਜ ਅਸੀਂ ਦੇਖੀ ਹਰਿਆਣੇ ਦੇ ਵਿੱਚ ਹੋਈ ਆ, ਜੋ ਘਟਨਾ ਹਰਿਆਣੇ ਦੇ ਵਿੱਚ ਹੋਈ ਆ, ਆਈਪੀਐਸ ਅਫਸਰ ਸਾਹਿਬਾਨ ਨੇ ਕਿਸ ਤਰ੍ਹਾਂ ਜਾਤੀਵਾਦ ਤੋਂ ਦੁਖੀ ਹੋ ਕੇ ਉਹਦਾ ਸ਼ਿਕਾਰ ਹੋ ਕੇ ਸੁਸਾਈਡ ਕੀਤਾ। ਦੂਸਰੇ ਪਾਸੇ ਚੀਫ ਜਸਟਿਸ ਸਾਹਿਬ ਦੇ ਉੱਤੇ ਜੁੱਤੀ ਸੁੱਟਣਾ, ਇਹ ਮਨੂਵਾਦ ਦੀ ਜਿਹੜੀ ਸੋਚ ਆ ਉਹ ਦਿਖਾ ਰਿਹਾ। ਔਰ ਇਸ ਦੇਸ਼ ਦੀ ਆਜ਼ਾਦੀ ਬਾਅਦ ਚੋਂ ਵੀ ਅੱਜ ਦਲਿਤ ਜਿਹੜੇ ਆ ਉਹਨਾਂ ਨਾਲ ਗੁਲਾਮਾਂ ਵਰਗਾ ਵਿਵਹਾਰ ਕੀਤਾ ਜਾ ਰਿਹਾ। ਮੈਂ ਇਹ ਬੇਨਤੀ ਕਰਦਾ ਹਾਂ ਸਮੂਹ ਸਾਰੇ ਜਥੇਬੰਦੀਆਂ ਨੂੰ ਕਿ ਲਾਮਬੰਦ ਹੋ ਕੇ ਆਪਾਂ ਇਕੱਠੇ ਹੋ ਜਾਈਏ ਤੇ ਇਹ ਸਮਾਂ ਜਿਹੜਾ ਆ ਇਹ ਬੜਾ ਭਿਆਨਕ ਸਮਾਂ, ਕਿਉਂਕਿ ਕੇਂਦਰ ਦੀ ਸਰਕਾਰ ਜਿਹੜੀ ਆ ਉਹਦੇ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਜਿੱਥੇ ਮੋਦੀ ਸਾਹਿਬ ਇਹ ਟਵੀਟ ਕਰ ਸਕਦੇ ਆ ਭਾਰਤ ਦੇ ਔਰ ਪਾਕਿਸਤਾਨ ਦੇ ਮੈਚ 'ਚ ਕਿ ਇਹ ਤਿਲਕ ਸੰਧੂਰ ਹੋ ਗਿਆ, ਉੱਥੇ ਇੱਕ ਆਈਪੀਐਸ ਅਫਸਰ ਦੇ ਨਾਲ ਐਡੀ ਵੱਡੀ ਗੱਲ ਹੋ ਜੇ, ਚੀਫ ਜਸਟਿਸ ਸਾਹਿਬ ਦੇ ਉੱਤੇ ਜੁੱਤੀ ਸੁੱਟੀ ਜਾਵੇ ਤੇ ਅੱਜ ਸਰਕਾਰ ਮੌਨ ਬੈਠੀ ਆ। ਕੋਈ ਪ੍ਰਤੀਕਿਰਿਆ ਜਿਹੜੀ ਆ ਨਾ ਮੋਦੀ ਸਾਹਿਬ ਵੱਲੋਂ, ਨਾ ਉਹਨਾਂ ਦੇ ਕਿਸੇ ਹੋਰ ਮੰਤਰੀ ਵੱਲੋਂ, ਕਾਨੂੰਨ ਮੰਤਰੀ ਵੱਲੋਂ ਆਈ ਆ। ਮੈਂ ਆਪਣੇ ਵੱਲੋਂ ਔਰ ਪੂਰੇ ਜਥੇਬੰਦੀਆਂ ਵੱਲੋਂ ਇਹ ਬੇਨਤੀ ਕਰਦਾ ਕਿ ਫੌਰੀ ਤੌਰ ਤੇ ਸਭ ਤੋਂ ਪਹਿਲੇ ਤੇ ਉਹਨਾਂ ਦਾ ਆਈਪੀਐਸ ਜਿਹੜੇ ਅਫਸਰ ਨੇ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਔਰ ਬਣਦੀ ਜਿਹੜੀ ਕਾਰਵਾਈ ਆ ਦੋਸ਼ੀਆਂ ਤੇ ਕਰਨੀ ਚਾਹੀਦੀ ਆ, ਨਹੀਂ ਤਾਂ ਇਹਦੇ ਲਈ ਭਾਰਤ ਭਰ ਦੇ ਵਿੱਚ ਜਿਹੜਾ ਦਲਿਤ ਸਮਾਜ ਆ ਉਹ ਸੜਕਾਂ ਤੇ ਉਤਰੇਗਾ। ਜੈ ਭੀਮ, ਜੈ ਭਾਰਤ।